ਦੀ ਬਦਕਿਸਮਤੀ ਆ ਜਿਹੜਾ ਹੰਕਾਰੀ ਮੁੱਖ ਮੰਤਰੀ Punjab ਨੂੰ ਮਿਲਿਆ। ਆਗੂ ਐ ਚੱਕੇ ਜਿਵੇਂ ਉਹ ਬਹੁਤ ਵੱਡੇ ਕ੍ਰਿਮੀਨਲ ਹੁੰਦੇ ਆ। ਬੜੀ ਨਿੰਦਣਯੋਗ ਘਟਨਾ ਹੈ। ਚੋਰ ਡਾਕੂਆਂ ਜਾਂ ਚਿੱਟੇ ਵਾਲਿਆਂ ਤੇ ਪ੍ਰਸ਼ਾਸਨ ਕਦੇ ਵੀ ਨਹੀਂ ਇਹੋ ਜਿਹੀ ਕਾਰਵਾਈ ਕਰਦਾ।
ਆਹ ਤੁਹਾਡੇ ਸਾਹਮਣੇ ਆ ਵੀ ਰਾਤ ਸਾਡੇ 1:30 ਵਜੇ ਤੱਕ ਇਹਨਾਂ ਨੇ ਆਗੂ ਨੂੰ ਚੱਕਿਆ। ਅਸੀਂ ਇਹਨਾਂ ਨੂੰ ਕਹਿੰਦੇ ਜੇ ਤੁਹਾਡੇ 'ਚ ਜ਼ਰੂਰਤ ਆ ਤਾਂ ਆਹ ਬੈਠੇ ਆ ਲੋਕ ਲੀਡਰ, ਇਹਨਾਂ ਨੂੰ ਚੱਕ ਕੇ ਦੇਖ ਲੈਣ।
ਲੋਕਾਂ ਨਾਲ ਝੂਠੇ ਵਾਅਦੇ ਕਰਕੇ ਮੁੱਕਰਨ ਵਾਲੀਆਂ ਸਮੇਂ-ਸਮੇਂ ਦੀਆਂ ਸਾਰੀਆਂ ਸਰਕਾਰਾਂ ਮੁਰਦਾਬਾਦ।
ਪ੍ਰਸ਼ਾਸਨ ਦਾ ਵੀ ਆਹ ਭੁਲੇਖਾ, ਸ਼ਾਇਦ ਅਸੀਂ ਪੰਜ ਸੱਤ ਆਗੂਆਂ ਨੂੰ ਚੱਕ ਕੇ ਚੰਡੀਗੜ੍ਹ ਦਾ ਧਰਨਾ ਰੋਕ ਲਾਂਗੇ। ਧਰਨਾ ਟਰਾਲੀਆਂ ਤਿਆਰ ਆ, ਜਦੋਂ ਸਾਨੂੰ ਉੱਥੋਂ ਕਾਲ ਵੱਜੀ ਰਾਤ ਨੂੰ ਤੁਰਨਾ ਪਿਆ, ਰਾਤ ਨੂੰ ਤੁਰਾਂਗੇ, ਹਿੱਕ ਦੀ ਜ਼ੋਰ ਤੇ ਤੁਰਾਂਗੇ। ਗ੍ਰਿਫਤਾਰ ਨਹੀਂ ਕਰਦੇ, ਫਿਰ ਆਂਦੇ ਅਸੀਂ 5 ਵਜੇ ਛੱਡਾਂਗੇ। ਕਿਉਂ ਜੀ 5 ਵਜੇ ਕੋਈ ਆਪਾਂ ਟਾਈਮ ਕਢਾਇਆ ਵਾ? ਤੈਨੂੰ ਅਸੀਂ ਕਿਹਾ ਸੀ ਵੀ ਜਾਂ ਸਾਡੇ ਬੰਦੇ ਛੱਡ ਦਿਓ ਜਾਂ ਸਾਨੂੰ ਵੀ ਗ੍ਰਿਫਤਾਰ ਕਰ ਲਓ। ਅਸੀਂ ਆਪਦੀ ਗ੍ਰਿਫਤਾਰੀ ਦਾ ਮਨ ਬਣਾ ਕੇ ਆਏ ਸੀ ਵੀ ਤੁਸੀਂ ਰਾਤ ਨੂੰ ਟੱਕਰਾਂ ਮਾਰਦੇ ਫਿਰਦੇ ਆ, ਅਸੀਂ ਅੱਜ ਤੁਹਾਡੇ ਦਰਬਾਰ ਬੈਠੇ ਆ, ਸਾਨੂੰ ਗ੍ਰਿਫਤਾਰ ਕਰੋ।
ਇਹ ਉਹੀ ਕਿਸਾਨ ਲੀਡਰ ਹੈ ਜਿਨ੍ਹਾਂ ਦੇ ਕੋਲੇ ਜਾ ਕੇ ਗੋਡੀਆਂ ਹੱਥ ਲਾ ਕੇ ਧਰਨਿਆਂ 'ਚ ਬਹਿ ਕੇ ਇਹ ਬੰਦੇ ਨੇ ਸਰਕਾਰ ਬਣਵਾਈ ਆਪਦੀ।
ਆਹ ਸਿਰਫ ਉਹਦਾ ਹੰਕਾਰ ਬੋਲਦਾ, ਹੰਕਾਰੀ ਮੁੱਖ ਮੰਤਰੀ ਆ। ਹੰਕਾਰ ਦੇ ਕਾਰਨ ਆਪਦੀਆਂ ਗਲਤੀਆਂ ਦੇ ਪਰਦੇ ਪਾਉਣ ਲਈ, ਲੋਕਾਂ ਦਾ ਮਾਈਂਡ ਵਾਸ਼ ਕਰਨ ਲਈ ਆਹ ਹਰਕਤਾਂ ਕੀਤੀਆਂ। ਅਸੀਂ ਰੋਡ ਜਾਮ ਕਰਨ ਤੋਂ ਅਸੀਂ ਮਨਾ ਕਰਦੇ ਸੀ ਕਿ ਵੀ ਨਹੀਂ ਕਰਨਾ, ਪਰ ਇਹਨਾਂ ਨੇ ਸਾਨੂੰ ਧੱਕੇ ਨਾਲ ਰੋਡ ਜਾਮ ਕਰਨ ਲਈ ਮਜਬੂਰ ਕੀਤਾ। ਅਸੀਂ ਲੋਕਾਂ ਤੋਂ ਇਸ ਗੱਲ ਦੀ ਮਾਫੀ ਮੰਗਾਂਗੇ ਵੀ ਜੇ ਸਾਡੇ ਕਾਰਨ ਕਿਸੇ ਨੂੰ ਦੁੱਖ ਤਕਲੀਫ ਆਈ ਆ, ਪਰ ਅਸੀਂ ਐਂਬੂਲੈਂਸ ਤੇ ਬੱਚਿਆਂ ਦੀਆਂ ਵੈਨਾਂ ਨੂੰ ਹੁਣ ਵੀ ਰਾਹ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੜਕ ਦੇ ਉੱਪਰ ਬੈਠੇ ਆ। ਇਹ ਸੜਕ ਤੇ ਕਿਸਾਨਾਂ ਨੇ ਚੱਕਾ ਜਾਮ ਕੀਤਾ ਹੋਇਆ ਹੈ। ਕਿਉਂ ਕੀਤਾ ਹੋਇਆ, ਆਪਾਂ ਗੱਲਬਾਤ ਕਰਦੇ ਆ। ਬਾਈ ਜੀ, ਇੱਕ ਅਚਾਨਕ ਹੀ ਸੜਕ ਜਾਮ ਹੋ ਜਾਂਦੀ ਹੈ, ਕੀ ਕਾਰਨ ਹੈ ਇਸ ਦਾ?
ਇਹਦਾ ਕਾਰਨ ਜੀ ਸਭ ਤੋਂ ਵੱਡਾ ਤਾਂ ਜਿਹੜਾ Punjab ਦੀ ਬਦਕਿਸਮਤੀ ਆ, ਜਿਹੜਾ ਹੰਕਾਰੀ ਮੁੱਖ ਮੰਤਰੀ Punjab ਨੂੰ ਮਿਲਿਆ, ਜਿਹੜਾ ਲੋਕਾਂ ਨੇ ਚਾਵਾਂ ਨਾਲ ਬਣਾਇਆ ਸੀਗਾ ਤੇ ਜਿਹੜਾ ਭਗਤ ਸਿੰਘ ਦਾ ਨਾਅਰਾ ਲੈ ਕੇ ਜਿਹੜਾ ਆਂਦਾ ਸੀਗਾ ਇਨਕਲਾਬ, ਕੱਲਾ ਇਨਕਲਾਬ ਬੋਲਦਾ ਸੀ, ਸਾਮਰਾਜ ਮੁਰਦਾਬਾਦ ਨਹੀਂ ਬੋਲਿਆ ਸੀ।
ਜੀ,
ਅੱਧਾ ਨਾਅਰਾ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਆ Punjab ਦਾ ਮੁੱਖ ਮੰਤਰੀ ਬਣਿਆ, ਉਹਦਾ ਹੀ ਭੁਗਤਾਨ ਅਸੀਂ ਅੱਜ ਸੜਕ ਤੇ ਬਹਿ ਕੇ ਕਰ ਰਹੇ ਹਾਂ।
ਜੀ, ਜਿਸ ਤਰ੍ਹਾਂ ਸੁਣਨ ਵਿੱਚ ਇਹ ਆਉਂਦਾ ਹੈ ਕਿ ਬੀਤੀ ਰਾਤ ਤਕਰੀਬਨ 12-1 ਵਜੇ ਤੋਂ ਬਾਅਦ ਕਈ ਕਈ ਪਿੰਡਾਂ ਚੋਂ ਕਿਸਾਨ ਆਗੂ ਚੱਕ ਲਏ, ਕਿ ਵਾਕਈ ਇਹ ਉਹ ਮਸਲਾ ਹੈ?
ਬਿਲਕੁਲ ਹੋਇਆ ਜੀ।
ਜੀ।
ਪਤਾ ਕਿਸਾਨ ਆਗੂ ਐ ਚੱਕੇ ਜਿਵੇਂ ਉਹ ਬਹੁਤ ਵੱਡੇ ਕ੍ਰਿਮੀਨਲ ਹੁੰਦੇ ਆ। ਬੜੀ ਨਿੰਦਣਯੋਗ ਘਟਨਾ ਹੈ। ਚੋਰ ਡਾਕੂਆਂ ਜਾਂ ਚਿੱਟੇ ਵਾਲਿਆਂ ਤੇ ਪ੍ਰਸ਼ਾਸਨ ਕਦੇ ਵੀ ਨਹੀਂ ਇਹੋ ਜਿਹੀ ਕਾਰਵਾਈ ਕਰਦਾ।
ਜੀ।
ਤੇ ਇੱਕ ਘਰੇ ਆਰਾਮਦਾਰੀ ਨਾਲ ਬੱਚਿਆਂ 'ਚ ਪਏ ਆਗੂਆਂ ਨੂੰ ਐਂ ਚੱਕ ਕੇ ਲਿਆਇਆ ਜਿਵੇਂ ਬਹੁਤ ਵੱਡੇ ਡਾਕੂ ਹੁੰਦੇ ਆ, ਤੇ ਬਹੁਤ ਨਿੰਦਣਯੋਗ ਘਟਨਾ। ਇਹਦਾ ਮੇਨ ਕਾਰਨ ਉਹਦਾ ਮੁੱਖ ਮੰਤਰੀ ਦਾ ਹੰਕਾਰੀਪਣ ਹੈ। ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਆਹ ਲੀਡਰਾਂ ਦੀ ਕਠਪੁਤਲੀ ਹੋ ਕੇ ਲੋਕਾਂ ਤੇ ਅਤਿਆਚਾਰ ਨਾ ਕਰੇ। ਸੰਵਿਧਾਨ ਇਹਨਾਂ ਨੂੰ ਲੋਕਾਂ ਦੀ ਹੱਕਾਂ ਸੱਚਾਂ ਦੀ ਰਾਖੀ ਲਈ ਦਿੱਤਾ ਸੀਗਾ ਵੀ ਆ ਲੋਕਾਂ ਲਈ ਆ, ਪਰ ਅੱਜ ਪ੍ਰਸ਼ਾਸਨ ਨੂੰ ਦੱਸਦਾ ਵੀ ਆਪਾਂ ਨੂੰ ਵਹਿਮ ਆ ਵੀ ਸਾਡੇ ਹੱਕਾਂ ਦੀ ਰਾਖੀ ਲਈ ਪੁਲਿਸ ਆ, ਆਹ ਸਿਰਫ ਲੀਡਰਾਂ ਦੀ ਕਠਪੁਤਲੀ ਬਣ ਕੇ ਰਹਿ ਗਈ ਹੈ।
ਜੀ, ਕੱਲ ਇੱਕ ਮੀਟਿੰਗ ਵੀ ਹੁੰਦੀ ਹੈ Cm ਸਾਹਿਬ ਨਾਲ, ਉਹ ਮੀਟਿੰਗ ਦਾ ਸਿੱਟਾ ਕੀ ਨਿਕਲ ਕੇ ਆਉਂਦਾ?
ਸਿੱਟਾ ਅਸਲ ਵਿੱਚ ਨਾ ਪਿਛਲੇ ਹਫ਼ਤੇ ਤੋਂ ਉਹ ਮਨਿੰਦਰਜੀਤ ਵਾਲੀ ਘਟਨਾ ਲੈ ਲਓ, ਗੋਰੇ ਵਾਲੀ ਘਟਨਾ ਲੈ ਲਓ, ਨਰਿੰਦਰ ਭਰਾਜ ਵਾਲੀ ਘਟਨਾ ਲੈ ਲਓ, ਆ ਵਾਹਵਾ ਘਟਨਾਵਾਂ ਦੇ ਕਾਰਨ ਸਰਕਾਰ ਕਾਫੀ ਬੈਕਫੁੱਟ ਤੇ ਜਾ ਵੜੀ ਸੀ।
ਜੀ।
ਉਸ ਬੈਕਫੁੱਟ ਨੂੰ ਪਾਸੇ ਕਰਨ ਲਈ ਭਗਵੰਤ ਮਾਨ ਪਹਿਲਾਂ ਹੀ ਸੋਚ ਕੇ ਆਇਆ ਸੀ ਮੈਂ ਇਸ ਮੀਟਿੰਗ ਦੇ ਵਿੱਚ ਖਲਲ ਪਾਉਣਾ ਹੈ। ਉਸ ਲੈ ਕੇ ਨਹੀਂ ਤਾਂ ਕਿਸਾਨਾਂ ਨੇ 7 ਦਿਨ ਦੀ ਕਾਲ ਸੀ, ਆਰਾਮਦਾਰੀ ਨਾਲ ਜਾਣਾ ਸੀਗਾ, ਜਗ੍ਹਾ ਮੰਗੀ ਸੀ, ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰਕੇ ਘਰ ਆ ਜਾਣਾ ਸੀਗਾ, ਕਿਉਂਕਿ ਪਿਛਲੇ 23 ਦੇ ਵਿੱਚ ਅਸੀਂ ਨਵੰਬਰ 'ਚ ਵੀ ਗਏ ਸੀਗੇ, ਕਿਸੇ ਨੂੰ ਕੀ ਪਰੇਸ਼ਾਨੀ ਆਈ। ਉਹਨੇ ਜਾਣ ਬੁੱਝ ਕੇ ਵੀ ਆਪਣਾ ਪਰਦੇ ਪਾਉਣ ਵਾਸਤੇ ਗੱਲ ਨੂੰ ਲੋਕਾਂ ਦੇ ਵਿੱਚ ਲੋਕਾਂ ਨੂੰ ਮਾਈਂਡ ਵਾਸ਼ ਕਰਨ ਵਾਸਤੇ ਉਹਨੇ ਹਰਕਤ ਕੀਤੀ। ਉਹ ਹਰਕਤ ਦੇ ਕਾਰਨ ਫਿਰ ਪ੍ਰਸ਼ਾਸਨ ਨੂੰ ਹਦਾਇਤਾਂ ਦਿੱਤੀਆਂ ਬਈ ਬਲਾਕ ਇਕਾਈ ਲੈਵਲ ਤੱਕ ਦੇ ਆਗੂ ਚੱਕੇ ਆ, ਇਕਾਈ ਲੈਵਲ ਤੱਕ ਦੇ, ਜ਼ਿਲ੍ਹਾ ਤੇ ਬਲਾਕ ਦੇ ਤਾਂ ਚੱਕਣੇ ਹੀ ਚੱਕਣੇ ਆ। ਆਹ ਸਿਰਫ ਉਹਦਾ ਹੰਕਾਰ ਬੋਲਦਾ, ਹੰਕਾਰੀ ਮੁੱਖ ਮੰਤਰੀ ਆ। ਹੰਕਾਰ ਦੇ ਕਾਰਨ ਆਪਦੀਆਂ ਗਲਤੀਆਂ ਦੇ ਪਰਦੇ ਪਾਉਣ ਲਈ, ਲੋਕਾਂ ਦਾ ਮਾਈਂਡ ਵਾਸ਼ ਕਰਨ ਲਈ ਆਹ ਹਰਕਤਾਂ ਕੀਤੀਆਂ। ਅੱਜ Punjab ਦੇ ਵਿੱਚ ਇੰਨੀ ਦਹਿਸ਼ਤ ਉਹਨੇ ਪਾਈ ਆ, ਪਰ ਲੋਕ ਇਸ ਦਹਿਸ਼ਤ ਤੋਂ ਨਹੀਂ ਘਬਰਾਉਂਦੇ, ਕਿਉਂਕਿ Punjab ਨੇ ਬਹੁਤ ਮਾੜੇ ਤੋਂ ਮਾੜੇ ਦਿਨ ਵੇਖੇ, ਲੋਕ ਤਾਂ ਉਦੋਂ ਨਹੀਂ ਘਬਰਾਏ। ਆਹ ਉਹਦਾ ਭੁਲੇਖਾ ਤੇ ਪ੍ਰਸ਼ਾਸਨ ਦਾ ਵੀ ਆਹ ਭੁਲੇਖਾ, ਸ਼ਾਇਦ ਅਸੀਂ ਪੰਜ ਸੱਤ ਆਗੂਆਂ ਨੂੰ ਚੱਕ ਕੇ ਚੰਡੀਗੜ੍ਹ ਦਾ ਧਰਨਾ ਰੋਕ ਲਾਂਗੇ। ਧਰਨਾ ਟਰਾਲੀਆਂ ਤਿਆਰ ਆ, ਜਦੋਂ ਸਾਨੂੰ ਉੱਥੋਂ ਕਾਲ ਵੱਜੀ, ਰਾਤ ਨੂੰ ਤੁਰਨਾ ਪਿਆ, ਰਾਤ ਨੂੰ ਤੁਰਾਂਗੇ, ਹਿੱਕ ਦੀ ਜ਼ੋਰ ਤੇ ਤੁਰਾਂਗੇ। ਜਿੱਥੇ ਪ੍ਰਸ਼ਾਸਨ ਰੋਕੂਗਾ ਉੱਥੇ ਸਾਨੂੰ ਰੁਕਣਾ ਪੈ ਜੇ, ਪਰ ਜਾਵਾਂਗੇ ਜ਼ਰੂਰ, ਚੰਡੀਗੜ੍ਹ ਜਾਣਾ ਤੇ ਜਾ ਕੇ ਰਵਾਂਗੇ ਤੇ ਇਹਦਾ ਹੰਕਾਰ ਤੋੜਾਂਗੇ।
ਕੀ ਤੁਹਾਡਾ ਸਵੇਰੇ ਆਉਣ ਤੇ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋਈ, ਬੈਠ ਕੇ ਕੋਈ ਵਿਚਾਰ ਕੀਤਾ ਜਿਹੜੇ ਬੰਦੇ ਚੱਕੇ ਉਹਨਾਂ ਨੂੰ ਛੱਡਿਆ ਜਾਵੇ?
ਹਾਂ, ਪ੍ਰਸ਼ਾਸਨ ਨੂੰ ਅਸੀਂ ਕਿਹਾ ਸੀ ਵੀ ਜਾਂ ਸਾਡੇ ਬੰਦੇ ਛੱਡ ਦਿਓ ਜਾਂ ਸਾਨੂੰ ਵੀ ਗ੍ਰਿਫਤਾਰ ਕਰ ਲਓ। ਅਸੀਂ ਆਪਦੀ ਗ੍ਰਿਫਤਾਰੀ ਦਾ ਮਨ ਬਣਾ ਕੇ ਆਏ ਸੀ ਵੀ ਤੁਸੀਂ ਰਾਤ ਨੂੰ ਟੱਕਰਾਂ ਮਾਰਦੇ ਫਿਰਦੇ ਆ, ਅਸੀਂ ਅੱਜ ਤੁਹਾਡੇ ਦਰਬਾਰ ਬੈਠੇ ਆ, ਸਾਨੂੰ ਗ੍ਰਿਫਤਾਰ ਕਰੋ। ਰਾਤ ਨੂੰ ਗ੍ਰਿਫਤਾਰੀ ਕਰਨ ਦਾ ਮਤਲਬ ਤਾਂ ਇੱਕ ਦਹਿਸ਼ਤ ਬਣਾਉਣਾ ਸੀ ਨਾ ਆਮ ਲੋਕਾਂ 'ਚ ਵੀ ਆਹ ਦਹਿਸ਼ਤ ਪੈਦਾ ਕਰਦੇ ਸੀਗੇ। ਤੇ ਇੱਧਰ ਗ੍ਰਿਫਤਾਰੀ ਦਾ ਹੀ ਹੈ, ਜੇ ਇਹਨਾਂ ਨੂੰ ਆਗੂ ਨੂੰ ਗ੍ਰਿਫਤਾਰ ਕਰਨਾ ਤਾਂ ਸਾਰੇ ਆਗੂ ਬੈਠੇ ਆ, ਕਰ ਲੈਣ ਗ੍ਰਿਫਤਾਰ। ਅਸੀਂ ਤਾਂ ਗ੍ਰਿਫਤਾਰੀ ਦੇਣ ਆਏ ਆ, ਹੁਣ ਗ੍ਰਿਫਤਾਰ ਨਹੀਂ ਕਰਦੇ। ਫਿਰ ਆਂਹਦੇ ਅਸੀਂ 5 ਵਜੇ ਛੱਡਾਂਗੇ। ਕਿਉਂ ਜੀ, 5 ਵਜੇ ਕੋਈ ਆਪਾਂ ਟਾਈਮ ਕਢਾਇਆ ਵਾ?
ਅਸੀਂ ਕਿਹਾ ਵੀ ਸਾਡੇ ਬੰਦੇ ਬਾਈ ਇੱਜ਼ਤ ਬਰੀ ਕਰੋ, ਕੋਈ ਉਹਨਾਂ ਦੇ ਕੋਲੇ ਜਾਂ ਉਹਨਾਂ ਤੇ ਤੁਸੀਂ ਦੱਸੋ ਉਹਨਾਂ ਨੇ ਕੀ ਕ੍ਰਾਈਮ ਕੀਤਾ। ਜਿਹੜੇ ਬੰਦੇ ਫੜੇ ਆ ਉਹ ਤਾਂ ਵਿਚਾਰੇ ਘਰੇ ਪਏ ਸੀਗੇ, ਤੇ ਜਿਨ੍ਹਾਂ ਨੇ ਚੰਡੀਗੜ੍ਹ ਜਾਣਾ ਉਹ ਤਾਂ ਹੁਣ ਵੀ ਤਿਆਰੀ ਕਰੀ ਬੈਠੇ ਆ। ਮੰਨ ਲਾ ਮੇਨ ਆਗੂਆਂ
ਕੀ ਪ੍ਰਸ਼ਾਸਨ ਦਾ, ਸਰਕਾਰ ਦੀਆਂ ਇਹ ਗੱਲਾਂ ਰੋਕ ਲੈਣਗੀਆਂ ਧਰਨੇ ਮੁਜ਼ਾਹਰਿਆਂ ਨੂੰ?
ਨਾ ਜੀ, ਵਧਾਉਣਗੀਆਂ। ਹੋ ਸਕਦਾ ਅਸੀਂ ਸ਼ਾਂਤੀ ਨਾਲ ਜਾਂਦੇ, ਆਰਾਮਦਾਰੀ ਨਾਲ ਜਾਂਦੇ, ਪਰ ਆਹ ਰੋਹ ਪੈਦਾ ਕਰਤਾ, ਆਹ ਰੋਹ ਨਾਲ ਇਹਨੇ Punjab ਦਾ ਮਾਹੌਲ ਖਰਾਬ ਕੀਤਾ। ਜਿਹੜਾ ਬੰਦਾ ਉਹਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਮੇਰੇ ਇੱਕ ਸ਼ਬਦ ਨਾਲ ਮੇਰੇ ਘਰ ਨੂੰ ਅੱਗ ਲੱਗਦੀ ਆ, ਤੇ ਉਹਨੇ ਆਪਦੇ ਘਰ ਨੂੰ ਅੱਗ ਲਾਉਣ ਵਾਲੀ ਗੱਲ ਕੀਤੀ ਆ। ਪਰ ਅਸੀਂ, ਸਾਡਾ Punjab ਆ, ਸਾਡੀ ਧਰਤੀ ਆ, ਸਾਡੇ ਲੋਕ ਆ, ਅਸੀਂ ਲੋਕਾਂ ਦੀ ਖਾਤਰ ਲੜਦੇ ਆ, ਲੋਕਾਂ ਦੇ ਹੱਕਾਂ ਲਈ ਲੜਦੇ ਆ। ਅਸੀਂ ਫਿਰ ਵੀ ਸ਼ਾਂਤੀਪੂਰਵਕ ਗ੍ਰਿਫਤਾਰੀਆਂ ਦੇਣੀਆਂ ਪਈਆਂ, ਗ੍ਰਿਫਤਾਰੀਆਂ ਦੇਵਾਂਗੇ, ਸ਼ਾਂਤੀਪੂਰਵਕ ਚੰਡੀਗੜ੍ਹ ਜਾਵਾਂਗੇ, ਪਰ ਚੰਡੀਗੜ੍ਹ ਜਾ ਕੇ ਇਸ ਹੰਕਾਰੀ ਮੁੱਖ ਮੰਤਰੀ ਦਾ ਹੰਕਾਰ ਭੰਨਾਂਗੇ।
ਜੀ, ਜੇ ਆਪਾਂ ਇਹ ਝਾਤ ਵੀ ਮਾਰ ਗਏ ਕਿ ਜਿੰਨੇ ਇੱਥੇ ਕਿਸਾਨ ਬੈਠੇ ਆ ਉਸ ਤੋਂ ਵੱਧ ਪੁਲਿਸ ਪ੍ਰਸ਼ਾਸਨ ਖੜਿਆ ਆ, ਇਸ ਗੱਲ ਨੂੰ ਕਿਵੇਂ ਵੇਖਦੇ ਹੋ?
ਬੜੀ ਆ ਨਿੰਦਰਯੋਗ ਘਟਨਾ। ਸ਼ਾਇਦ ਤੁਹਾਨੂੰ ਲੱਗਦਾ ਕਿ ਇਹ ਕ੍ਰਿਮੀਨਲ ਬੈਠੇ ਆ ਜਾਂ ਚੋਰ ਚੱਕੇ ਬੈਠੇ ਆ ਵੀ ਇੰਨੀ ਫੋਰਸ ਲਾਈ ਆ, ਜਾਂ ਵੀ ਕਿਸੇ ਨੇ ਕੋਈ ਗਲਤ, ਅੱਜ ਤੱਕ ਕਿੰਨੇ ਕਿਸਾਨੀ ਆਪਣੇ ਹੋਏ ਆ, ਧਰਨੇ ਮੁਜ਼ਾਹਰੇ ਹੋਏ ਆ, ਕਦੇ ਕਿਸੇ ਗਲਤੀ ਹੋਈ ਆ? ਆ ਜਾਣ ਕੇ ਦਹਿਸ਼ਤ ਦਾ ਮਾਹੌਲ ਪੈਦਾ ਕਰਦੇ ਆ ਆਮ ਲੋਕਾਂ ਦੇ ਵਿੱਚ, ਵੀ ਆ ਵਿਖਾਉਣਾ ਚਾਹੁੰਦੇ ਆ ਵੀ ਆ ਪਤਾ ਨਹੀਂ ਕਿੱਡੇ ਕੁ ਮਾੜੇ ਲੋਕ ਆ।
ਜੀ।
ਹਾਂ, ਅਸੀਂ ਰੋਡ ਜਾਮ ਕਰਨ ਤੋਂ ਅਸੀਂ ਮਨਾ ਕਰਦੇ ਸੀ ਕਿ ਵੀ ਨਹੀਂ ਕਰਨਾ, ਪਰ ਇਹਨਾਂ ਨੇ ਸਾਨੂੰ ਧੱਕੇ ਨਾਲ ਰੋਡ ਜਾਮ ਕਰਨ ਲਈ ਮਜਬੂਰ ਕੀਤਾ। ਅਸੀਂ ਲੋਕਾਂ ਤੋਂ ਇਸ ਗੱਲ ਦੀ ਮਾਫੀ ਮੰਗਾਂਗੇ ਵੀ ਜੇ ਸਾਡੇ ਕਾਰਨ ਕਿਸੇ ਨੂੰ ਦੁੱਖ ਤਕਲੀਫ ਆਈ ਆ, ਪਰ ਅਸੀਂ ਐਂਬੂਲੈਂਸ ਤੇ ਬੱਚਿਆਂ ਦੀਆਂ ਵੈਨਾਂ ਨੂੰ ਹੁਣ ਵੀ ਰਾਹ ਦੇਵਾਂਗੇ ਜਾਂ ਕੋਈ ਐਮਰਜੈਂਸੀ ਸੇਵਾਵਾਂ ਉਹਨੂੰ ਰਾਹ ਦੇਵਾਂਗੇ।
ਜੀ। ਜੀ, ਸਾਡੇ ਨਾਲ ਹੋਰ ਕਿਸਾਨ ਵੀ ਮੌਜੂਦ ਹੈ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿਵੇਂ ਵੇਖਦੇ ਹੋ ਇਸ ਮਸਲੇ ਨੂੰ ਕਿ ਅਚਾਨਕ ਰਾਤ ਨੂੰ ਕਿਸਾਨਾਂ ਨੂੰ ਚੱਕਿਆ ਜਾਂਦਾ, ਫਿਰ ਜੇ ਹੁਣ ਛਡਾਉਣ ਦੀ ਮੰਗ ਆਈ ਆ ਤਾਂ ਇਹ ਟਾਈਮ ਦਿੱਤਾ ਜਾਂਦਾ ਕਿ 5 ਵਜੇ ਛੱਡਾਂਗੇ, ਉਦੋਂ ਪਹਿਲਾਂ ਨਹੀਂ ਛੱਡਦੇ?
ਇਹ ਬਾਈ ਜੀ ਮੁੱਖ ਮੰਤਰੀ ਦਾ ਹੰਕਾਰੀ ਪਾਣਾ ਹੈ। ਇਹ ਹੰਕਾਰ ਨਾਲ ਚੱਲਦਾ ਨਹੀਂ ਹੁੰਦਾ ਬੜਾ ਚਿਰ, ਇਹ ਹਿਸਾਬ ਹਿਸਾਬ ਨਾਲ ਹੁੰਦਾ ਹੁੰਦਾ। ਇਹਨਾਂ ਨੇ ਰਾਤ ਮੀਟਿੰਗ ਤੋਂ ਆ ਰਹੇ ਸੀਗੇ ਸਾਡੇ ਪ੍ਰਧਾਨ ਜੀ ਨਛੱਤਰ ਸਿੰਘ ਜੀ ਜੈਤੋ, ਉਹਨਾਂ ਨੂੰ 11 ਵਜੇ ਵੱਡੇ ਸੂਏ ਤੇ ਗ੍ਰਿਫਤਾਰ ਕਰ ਲਿਆ, ਚੋਂ ਹੀ ਚੱਕ ਲਈ ਉਹਨਾਂ ਨੂੰ ਤੇ ਉਸ ਤੋਂ ਬਾਅਦ ਇਹਨਾਂ ਨੇ 2 ਵਜੇ ਘਰਾਂ 'ਚ ਜਾ ਜਾ ਕੇ ਇਹੋ ਜਿਹੇ ਛਾਪੇ ਮਾਰੇ, ਕੋਈ ਉਹਨਾਂ ਨੇ ਕਤਲ ਕੀਤਾ ਹੋਵੇ ਕਿਵੇਂ।
ਰਸਤੇ ਜੀ।
ਕਿਸਾਨ ਆਗੂ ਆ, ਤੁਸੀਂ ਫੋਨ ਹੀ ਕਰ ਦਿਓ, ਅਸੀਂ ਸੁਬਾਹ ਤੁਹਾਡੇ ਕੋਲੇ ਆਪ ਹੀ ਆ ਜਾਂਗੇ, ਅਸੀਂ ਕਿਹੜਾ ਕੋਈ ਕ੍ਰਾਈਮ ਕੀਤਾ ਹੈ, ਸਾਨੂੰ ਉਹੀ ਦੱਸ ਦਿੰਦੇ। ਇਹਨਾਂ ਨੇ ਰਾਤ 2 ਵਜੇ ਜਾ ਜਾ ਕੇ 20-20 ਬੰਦੇ ਇਹਨਾਂ ਦੇ ਸੀਗੇ ਨਾਲ ਗੱਡੀਆਂ ਤੇ, ਦੋ ਦੋ ਗੱਡੀਆਂ ਜਾਂਦੀਆਂ ਸੀ ਇਹਨਾਂ ਦੀਆਂ, ਤੇ ਇਹਨਾਂ ਨੇ ਐਂ ਦਹਿਸ਼ਤ ਪੈਦਾ ਕੀਤੀ ਹੈ ਵੀ ਕੋਈ ਇਹਨਾਂ ਨੇ ਬੜਾ ਵੱਡਾ ਕਿਵੇਂ ਜ਼ੁਲਮ ਕਰਤਾ ਹੁੰਦਾ।
ਐਸਾ ਬਈ ਕੀ ਡਰ ਕੀ ਲੱਗਿਆ ਕਿਸਾਨਾਂ ਤੋਂ ਕਿ ਜਿਹੜਾ ਰਾਤ ਨੂੰ ਪਿੰਡਾਂ ਚੋਂ ਆਗੂ ਚੱਕਣੇ ਪੈ ਗਏ, ਐਸਾ ਡਰ ਕੀ ਸੀਗਾ?
ਦੇਖੋ, ਜਦੋਂ ਕੱਲ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਚੱਲੀ ਆ, ਉਦੋਂ ਹੀ ਸਾਨੂੰ ਇਹਦੇ ਰਵੱਈਏ ਤੋਂ, ਜਿਹੜੀ ਬੋਲੀ ਤੋਂ ਸਾਨੂੰ ਪਤਾ ਲੱਗ ਗਿਆ ਸੀ ਵੀ ਇਹ ਸਾਡੇ ਤੇ ਰੜਕਦਾ, ਇਹ ਕਿਸਾਨਾਂ ਨਾਲ ਕੁਛ ਨਾ ਕੁਛ ਕਰੂਗਾ। ਕਿਉਂਕਿ ਇੱਕ ਲੀਡਰ ਹੋ ਕੇ, ਪੂਰੇ Punjab ਦਾ ਆਗੂ ਹੋ ਕੇ ਉਹ ਇਹ ਗੱਲ ਕਹਿ ਦੇ ਵੀ ਇਹ ਧਰਨਾ ਲਾਉਣਾ ਤਾਂ ਲਾ ਲਓ ਯਾਰ, ਮੈਂ ਦੇਖ ਲੂੰਗਾ, ਇਹ ਗੱਲਾਂ ਸੋਭਾ ਨਹੀਂ ਦਿੰਦੀਆਂ ਹੁੰਦੀਆਂ। ਉਹ Punjab ਦਾ ਮੁੱਖ ਮੰਤਰੀ ਆ, Punjab ਦੇ ਅੰਡਰ ਆ। ਇਹ ਜਿਹੀਆਂ ਉਹਨੇ ਸੰਯੁਕਤ ਕਿਸਾਨ ਮੋਰਚੇ ਜਿਹੜੇ ਆਗੂ ਆ, ਉਹ ਵੀ ਸਾਡੇ ਜ਼ਿੰਮੇਵਾਰ ਲੋਕ ਅਧਿਕਾਰੀ ਸੀਗੇ, ਇਹਨਾਂ ਨੂੰ ਇਹਨੇ ਇਹ ਸ਼ਬਦ ਬੋਲਿਆ। ਉਸ ਤੋਂ ਸਾਨੂੰ ਇਹ ਭੁਲੇਖਾ ਤਾਂ ਲੱਗ ਗਿਆ ਸੀਗਾ ਵੀ ਇਹ ਕੁਛ ਨਾ ਕੁਛ ਕਰੂਗਾ। ਜੋ ਇਹਨੇ ਰਾਤ ਕੀਤਾ, ਉਹਨੇ ਇੱਕ ਇਹ ਦਿਖਾਇਆ ਕਿ ਜਿਵੇਂ ਅਸੀਂ ਨਸ਼ਾ ਤਸਕਰ ਨੂੰ ਚੱਕਦੇ ਆ ਜਾਂ ਕੋਈ ਕ੍ਰਿਮੀਨਲ ਬੰਦੇ ਨੂੰ ਚੱਕਦੇ ਆ, ਇਹਨੇ ਆਪਦੀ ਪੁਲਿਸ ਪਿੰਡਾਂ 'ਚ ਭੇਜ ਕੇ ਪਿੰਡਾਂ ਤੇ ਦਹਿਸ਼ਤ ਪਾਉਣ ਦੀ ਖੇਚਲ ਕੀਤੀ ਹੈ ਕਿ ਸਾਡੀ ਦਹਿਸ਼ਤ ਨਾਲ ਸ਼ਾਇਦ ਇਹ ਲੋਕ ਲੁਕ ਜਾਣਗੇ। ਪਰ ਇਹ ਲੋਕ ਜਦੋਂ ਕੋਈ ਵੀ ਇਹ ਤੇ ਜੁਰਮ ਕਰਦੇ ਆ, ਇਹ ਫਿਰ ਲੋਕ ਵੱਧ ਉੱਠਦੇ ਆ। ਆਹ ਤੁਹਾਡੇ ਸਾਹਮਣੇ ਆ, ਰਾਤ ਸਾਡੇ 1:30 ਵਜੇ ਤੱਕ ਇਹਨਾਂ ਨੇ ਆਗੂ ਨੂੰ ਚੱਕਿਆ। ਅਸੀਂ ਇਹਨਾਂ ਨੂੰ ਕਹਿੰਦੇ ਜੇ ਤੁਹਾਡੇ 'ਚ ਜੁਰਤ ਆ ਤਾਂ ਆਹ ਬੈਠੇ ਆ ਲੋਕ ਲੀਡਰ, ਇਹਨਾਂ ਨੂੰ ਚੱਕ ਕੇ ਦੇਖ ਲੈਣ ਹੁਣ। ਸੋ ਸਾਡਾ ਅਸੀਂ ਅੰਦਰ ਵੀ ਗਏ ਸੀ, ਹੁਣ ਸਾਨੂੰ ਮਿਲਾਇਆ ਵੀ ਇਹਨਾਂ ਨੂੰ, ਉੱਥੇ ਵੀ ਪੁਲਿਸ ਦਾ ਰਵੱਈਆ ਉਹੀ ਰਿਹਾ ਵੀ ਸਾਨੂੰ ਤਾਂ ਜੀ ਹੁਕਮ ਆਉਣਗੇ ਤੋਂ 5:30 ਵਜੇ ਛੱਡਾਂਗੇ।
ਜਿਹੜੇ ਅਰੈਸਟ ਕੀਤੇ ਆ ਕਿਸਾਨ ਆਗੂ ਠੀਕ ਠਾਕ ਆ ਸਭ?
ਹਾਂ, ਠੀਕ ਠੀਕ ਠਾਕ ਹੈ ਜੀ, ਵਧੀਆ ਉਹ।
ਜੀ।
ਉਹਨਾਂ ਨੇ ਸਾਡੀ ਗੱਲਬਾਤ ਵੀ ਕਰਾਈ ਹੈ, ਪ੍ਰਸ਼ਾਸਨ ਨਾਲ ਗੱਲ ਵੀ ਚੱਲੀ ਸੀਗੀ। ਪ੍ਰਸ਼ਾਸਨ ਕਹਿੰਦਾ ਵੀ ਅਸੀਂ 5:30 ਛੱਡਾਂਗੇ। ਅਸੀਂ ਆਖਿਆ ਸੀਗਾ ਵੀ ਜਿਹੜੇ ਅਸੀਂ ਬਾਹਰ ਬੈਠੇ ਆ, ਸਾਨੂੰ ਵੀ ਅਰੈਸਟ ਕਰ ਲਓ, ਸਾਨੂੰ ਬਿਠਾ ਲਓ। ਸਾਨੂੰ ਹੁਣ ਮਜਬੂਰ ਇਹਨਾਂ ਨੇ, ਪ੍ਰਸ਼ਾਸਨ ਨੇ ਮਜਬੂਰ ਕਰਕੇ ਸੜਕ ਜਾਮ ਕੀਤੀ ਹੈ। ਸਾਡਾ ਕੋਈ ਸੜਕ ਜਾਮ ਕਰਨ ਦਾ ਰੋਸ ਨਹੀਂ ਸੀਗਾ।
ਜੀ।
ਸਾਡਾ ਸਿਰਫ ਸਾਡੇ ਆਗੂ ਰਿਹਾ ਕਰਾਉਣ ਦਾ ਸੀਗਾ।
ਅਗਲੀ ਜਿਹੜੀ ਚੰਡੀਗੜ੍ਹ ਵਾਲੀ ਕਾਲ ਆ, ਉਹਦਾ ਕੀ ਪਲਾਨ ਰਹੂਗਾ?
ਚੰਡੀਗੜ੍ਹ ਜੀ ਅੱਗੇ ਤਾਂ ਸਾਨੂੰ ਲੱਗਦਾ ਸੀ ਕੁਝ ਘੱਟ ਘੱਟ ਹੋਊਗਾ, ਪਰ ਹੁਣ ਇਹਨਾਂ ਦਾ ਤਾਨਾਸ਼ਾਹੀ ਰਵੱਈਆ ਆ ਕੇ ਭਗਵੰਤ ਮਾਨ ਦਾ, ਹੁਣ ਵੱਧ ਤੋਂ ਵੱਧ ਇਕੱਠ ਹੋਊਗਾ, ਕਿਉਂਕਿ ਕਿਸਾਨਾਂ 'ਚ ਗੁੱਸਾ ਜਾਗ ਗਿਆ ਕਿ ਸਾਡੇ ਲੀਡਰਾਂ ਨੂੰ ਗ੍ਰਿਫਤਾਰ ਕਰਵਾਤਾ ਇਹਨੇ।
ਜੀ, ਇਹਦੇ ਨਾਲ ਤੁਸੀਂ ਗੁੱਸਾ ਹੋਰ ਵਧੇਗਾ?
ਇਹਦੇ ਨਾਲ ਤਾਂ ਵਧੂਗਾ ਵਧੂਗਾ। ਬਾਕੀ ਜੀ ਇਹ ਉਹੀ ਕਿਸਾਨ ਲੀਡਰ ਹੈ ਜਿਨ੍ਹਾਂ ਦੇ ਕੋਲੇ ਜਾ ਕੇ ਗੋਡੀਆਂ ਹੱਥ ਲਾ ਕੇ ਧਰਨਿਆਂ 'ਚ ਬਹਿ ਕੇ ਇਹ ਬੰਦੇ ਨੇ ਸਰਕਾਰ ਬਣਵਾਈ ਆ ਆਪਦੀ। ਇਹ ਉਹੀ ਹੈ ਕਿਸਾਨ ਲੀਡਰ ਹੁਣ।
ਮਾਨਸਾ ਕਿ ਮੈਂ ਕਿਸਾਨ ਦਾ ਪੁੱਤ ਆ, ਮੈਂ ਕਿਸਾਨਾਂ ਦੇ ਦਰਦ ਜਾਣਦਾ।
ਇਹ ਕਹਿੰਦਾ ਹੁੰਦਾ ਸੀ ਮੈਂ ਵੀ ਸੋਡਾ ਵਰਗਾ ਹਾਂ, ਤੁਸੀਂ ਮੈਨੂੰ ਵੋਟਾਂ ਪਾ ਕੇ ਮੈਨੂੰ ਕਾਮਯਾਬ ਕਰੋ, ਕਰਤਾ ਕਾਮਯਾਬ ਆ। ਹੁਣ ਤਾਂ ਕਿਸਾਨਾਂ ਦੇ ਨਾਲ ਰਹਿ ਪਏ, ਹੁਣ ਤਾਂ ਮਾੜਾ ਮੋਟਾ ਉਹਨਾਂ ਦਾ ਸੋਚ ਲੇ।
ਕੀ ਲੱਗਦਾ ਇਹਨਾਂ ਗੱਲਾਂ ਦਾ 27 ਦੇ ਵਿੱਚ ਇਹ ਸਰਕਾਰ ਤੇ ਕੋਈ ਅਸਰ ਪਊਗਾ?
27 ਦੇ ਵਿੱਚ ਇਹਨਾਂ ਦਾ ਨਾਮੋ ਨਿਸ਼ਾਨ ਨਹੀਂ ਆਉਣਾ ਜੀ, ਨਾਮੋ ਨਿਸ਼ਾਨ। ਅੱਗੇ ਆਪਾਂ ਐਮਪੀ ਦੀਆਂ ਵੋਟਾਂ 'ਚ ਵੀ ਦੇਖ ਲਿਆ ਤੇ ਹੁਣ 27 ਵੇਲੇ ਤਾਂ ਇਹਨਾਂ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਆਉਣਾ ਵੀ ਕਿੱਥੇ ਗਈ ਉਹ ਆਪ ਸਰਕਾਰ, ਐਂ ਕਿਹਾ ਕਰਨਗੇ ਲੋਕ ਇਹਨਾਂ ਨੂੰ।
ਜੀ, ਜੀ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਗੱਲਬਾਤ ਕੀਤੀ ਕਿਸਾਨ ਆਗੂਆਂ ਦੇ ਨਾਲ, ਜਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਕਿ ਕਿਸਾਨ ਆਗੂ ਬੀਤੀ ਰਾਤ ਤਕਰੀਬਨ 12-1 ਵਜੇ ਅਰੈਸਟ ਕੀਤੇ ਗਏ, ਉਹਨਾਂ ਨੂੰ ਛੁਡਾਉਣ ਦੇ ਲਈ ਇਹ ਸੜਕ ਜਾਮ ਕੀਤੀ ਹੋਈ ਹੈ। ਪਰ ਕਿਸਾਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਸ਼ਾਂਤਮਈ ਬੈਠੇ ਹਾਂ ਜਦ ਤੱਕ ਸਾਡੇ ਸਾਥੀਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਤੇ ਅੱਗੇ ਇਸ ਕੀ ਰਣਨੀਤੀ ਹੋਵੇਗੀ, ਦੇਖਦੇ ਰਹੋ Safar Television ਨਾਲ। ਧੰਨਵਾਦ।